ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਮੇਰੇ ਆਪਣੇ ਪਿੰਡ ਪਿੰਡ ਨੰਗਲ ਤੋਂ ਹੈ। ਨੰਗਲ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਦੋਨਾਂ ਸ਼ਹਿਰਾਂ ਤੋਂ ਦੂਰੀ ਲਗਭਗ 10 ਕਿਲੋਮੀਟਰ ਦੇ ਆਸ-ਪਾਸ ਹੋਊਗੀ। ਨੇੜੇ ਪਿੰਡਾਂ ਦੀ ਜੇ ਗੱਲ ਕਰਦੇ ਹਾਂ, ਚਮੇਲੀ, ਸਿਰਸੜੀ, ਨੱਥੇਵਾਲਾ, ਕੋਟਸੁਖੀਆ ਇਹਦੇ ਨੇੜੇ ਹੈ। ਅੱਜ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਵੀ ਇੱਕ ਖੇਤੀਬਾੜੀ ਕਰਨ ਵਾਲਾ ਪਰਿਵਾਰ ਹੈ, ਜਿਹਦੇ ਕੋਲ ਘਰੇ ਰੱਖੇ ਹੋਏ ਪਸ਼ੂ ਜਿਹੜੇ ਤੁਸੀਂ ਹੁਣ ਦੇਖ ਰਹੇ ਹੋ, ਇੰਨੇ ਕੁ ਨਗ ਇਹ ਘਰੇ ਰੱਖਦੇ ਆ। ਇੱਕ ਗਾਂ ਅੰਦਰ ਵੀ ਖੜੀ ਹੈ। ਜਿਹੜੀ ਵੀਡੀਓ ਬਣ ਰਹੀ ਹੈ ਇਹਦੇ 'ਚ ਇਹ ਵੈੜ ਬਾਈ ਜੀ ਹੋਰਾਂ ਨੇ ਵਿਕਾਊ ਕੀਤੀ ਹੈ। ਮੈਂ ਗੱਲਬਾਤ ਕਰੂੰਗਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਮੈਂ ਵੀਡੀਓ ਕਿਤੋਂ ਵੀ ਬਣਾਉਣਾ, ਹਮੇਸ਼ਾ ਇਹ ਕੋਸ਼ਿਸ਼ ਕੀਤੀ ਹੈ ਕਹਿਣ ਦੀ ਵੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਉਹ ਆ ਕੇ ਦੇਖੇ, ਆਪਦੀ ਤਸੱਲੀ ਕਰੇ ਫੁੱਲ ਤੇ ਆਪਦੀ ਸਮਝ ਨਾਲ ਪਸ਼ੂ ਖਰੀਦੇ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ, ਆ ਕੇ ਜ਼ਰੂਰ ਦੇਖਿਓ। ਆਓ ਡਿਟੇਲ ਪੁੱਛੀਏ, ਰੇਟ ਵੀਡੀਓ 'ਚ ਹੀ ਹੋਊਗਾ, ਬਾਕੀ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਮੇਰਾ ਸਰਨੇਮੀਆ ਵੀਰ ਜਗਜੀਤ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਗਜੀਤ, ਅੱਜ ਜਿਹੜੀ ਇਹ ਗਾਂ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂੰਦੀ ਹੈ?
ਪਹਿਲੇ ਸੂਏ ਵਹਿੜੀ ਹੈ ਜੀ।
ਕਿੰਨੇ ਦਿਨ ਲਊਗੀ ਹਜੇ ਸੂਣ 'ਚ?
ਇਹ 2 ਮਾਰਚ ਨੂੰ ਦਿਨ ਪੂਰੇ।
2 ਮਾਰਚ ਨੂੰ ਦਿਨ ਪੂਰੇ ਹੋਣੇ, ਅੱਜ 27 ਤਰੀਕ ਹੈ, ਹਜੇ 2-3 ਦਿਨ ਦਿਨ ਪੂਰੇ ਹੋਣ ਚ ਪਏ, ਜਿਹੜੇ ਉੱਤੇ ਲਊ ਅਲੱਗ ਹੈ ਨਾ।
ਹਾਂਜੀ। ਹਾਂਜੀ।
AI ਆਪ ਕਰਾਈ ਸੀ, ਆਪਦੀ ਘਰ ਦੀ ਵਹਿੜ ਹੈ ਜਾਂ ਖਰੀਦੀ ਹੋਈ ਹੈ?
ਨਹੀਂ, ਘਰ ਦੀ ਹੈ ਜੀ।
ਠੀਕ ਹੈ। ਅੱਛਾ, ਸੀਮਨ ਕਿਹੜਾ ਲੱਗਾ, ਕੁਛ ਹੈ ਧਿਆਨ ਚ ਇਹਦੇ?
ਸੀਮਨ ਇਹਦੇ ਸਰਕਾਰੀ ਲੱਗਾ ਸੀ ਇੱਥੋਂ ਆਪਣੇ ਡਾਕਟਰ ਤੋਂ ਹੀ।
ਸਰਕਾਰੀ ਡਾਕਟਰ ਤੋਂ ਹੀ ਲੱਗਾ ਹੈ, ਕਨਫਰਮ ਨਹੀਂ ਹੈ ਵੀ ਕਿਹੜਾ ਬੁੱਲ ਲੱਗਾ ਹੈ ਨਾ?
ਹਾਂਜੀ। ਹਾਂਜੀ, ਉਹ ਵਿਖਾ ਦਾਂਗੇ ਜੀ ਪਿਆ।
ਸਰਕਾਰੀ ਲੱਗਾ ਤਾਂ ਮੇਰੇ ਖਿਆਲ 'ਚ ਉਹਨਾਂ ਦੇ ਰਜਿਸਟਰ ਤੇ ਵੀ ਨੋਟ ਹੋਣਾ ਚਾਹੀਦਾ।
ਹਾਂਜੀ, ਪਿਆ ਹੋਊਗਾ ਉਹਦੇ ਕੋਲ, ਡਾਕਟਰ ਸਾਹਿਬ ਕੋਲ ਪਿਆ ਹੋਊਗਾ ਜੀ।
ਠੀਕ ਹੈ। ਕੀ ਰੇਟ ਰੱਖਦੇ ਹੋ ਜਗਜੀਤ ਬਾਈ?
ਰੇਟ ਦਾ 75,000 ਜੀ।
ਖੋਲੀ ਇਹਨੂੰ। ਦੋਸਤੋ, ਪਿੰਡ ਸਾਡੇ ਸਰਕਾਰੀ ਹਸਪਤਾਲ ਹੈਗਾ ਪਸ਼ੂਆਂ ਵਾਲਾ, ਉਹਦੇ 'ਚ ਡਾਕਟਰ ਸਾਹਿਬ ਆਉਂਦੇ ਆ ਜਿਹੜੇ, ਉਹਨਾਂ ਨੇ AI ਕੀਤੀ ਹੈ। ਸੀਮਨ ਕਿਹੜਾ ਲੱਗਾ ਉਹ ਬਾਅਦ ਦੀ ਗੱਲ ਹੈ, ਇਹ ਕਨਫਰਮ ਆ ਵੀ ਹੈ AI ਨਾਲ ਗੱਭਣ ਕਰਾਈ ਵੀ। ਥਣ ਸੋਹਣਾ ਰੱਖੂਗੀ, ਹਜੇ ਵੈੜ ਦਿਨ ਲਊਗੀ ਲੱਗਦਾ ਵੀ ਸੂਣ ਦੇ ਵਿੱਚ। ਦਰਮਿਆਨਾ ਜਿਹਾ ਕੱਦ, ਬਾਹਲਾ ਵੱਡਾ ਕੱਦ ਕਾਠ ਨੀਗਾ, ਲੰਬਾਈ ਸੋਹਣੀ ਹੈ, ਹਾਈਟ ਠੀਕ ਠੀਕ ਹੈ। ਰੇਟ 75,000 ਹੈ। ਗੁਲਾਬੀ ਰੰਗ ਦੇ ਥਣ ਆ ਦੋਸਤੋ, ਤੇ ਇਹਦਾ ਰੰਗ ਰੂਪ ਤੁਸੀਂ ਹੁਣ ਵੀਡੀਓ 'ਚੋਂ ਦੇਖ ਹੀ ਰਹੇ ਹੋ। ਸੋ ਇਹਨੇ ਪਹਿਲਾ ਸੂਆ ਸੂਣਾ ਹੈ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਕਰਨੀ ਹੈ ਤੁਸੀਂ। ਫੇਰ ਮੋੜੀ ਜਗਜੀਤ ਬਾਈ, ਇੱਕ ਗੇੜਾ ਹੋਰ ਮੋੜੀ। ਬਾਕੀ ਹਾਈਟ ਦੀ ਜੱਜਮੈਂਟ ਦੋਸਤੋ ਬਾਈ ਨਾਲ ਤੁਰ ਰਿਹਾ ਤਾਂ ਤੁਹਾਨੂੰ ਉਹਦੇ ਤੋਂ ਵੀ ਕਨਫਰਮ ਹੋ ਜਾਣੀ ਚਾਹੀਦੀ ਹੈ। ਸੋ ਲਗਭਗ 5 ਫੁੱਟ 6 ਇੰਚ ਦੇ ਆਸ-ਪਾਸ ਵੀਰ ਦੀ ਹਾਈਟ ਆਪਦੀ ਹੋਊਗੀ, ਉਹਦੇ ਹਿਸਾਬ ਤੇ ਤੁਸੀਂ ਇਸ ਗਾਂ ਦੀ ਹਾਈਟ ਨੂੰ ਦੇਖ ਲਿਓ। ਤੋਰਦੇ ਆ ਤਾਂ ਸੀਲ ਸ਼ਰੀਫ ਲੱਗਦੀ ਹੈ, ਬਾਕੀ ਜਿਹੜਾ ਵੀਰ ਖਰੀਦਣਾ ਚਾਹੂਗਾ ਪਾਸ ਆਪ ਕਰ ਲੂਗਾ। ਸੋ 75,000 ਚ ਪਹਿਲਾ ਸੂਆ ਸੂੰਦੀ ਵਹਿੜ ਤੁਹਾਨੂੰ ਦਿਖਾ ਰਿਹਾ ਮੈਂ। ਮੈਂ ਇਸ ਸਾਈਡ ਤੋਂ ਵੀ ਤੁਹਾਨੂੰ ਥਣ ਦਿਖਾਉਣੇ ਹਜੇ ਬਾਕੀ ਸਮਝਦਾ ਤੇ ਉਹ ਤੁਹਾਨੂੰ ਦਿਖਾਊਂਗਾ ਜ਼ਰੂਰ।
ਉਹ ਇਸ ਸਾਈਡ ਤੋਂ ਵੀ ਦੋਸਤੋ ਇਹਦੇ ਥਣ ਤੁਸੀਂ ਦੇਖ ਸਕਦੇ ਹੋ, ਥਣ ਸੋਹਣੇ ਹੱਥੀਂ ਚੁਆਈ ਵਾਲੇ। ਇੱਕ ਛੋਟਾ ਜਿਹਾ ਅੱਧੀ ਕੁ ਇੰਚ ਦਾ ਨਿੱਕਾ ਜਿਹਾ ਨਿਸ਼ਾਨ ਜਿਹੜਾ ਉਹ ਦੋ ਥਣਾਂ ਦੇ ਸੰਨ 'ਚ ਇਸ ਪਾਸੇ ਹੈਗਾ, ਬਾਕੀ ਉਹਦਾ ਕੋਈ ਇਸ਼ੂ ਨਹੀਂ ਹੈ, ਚੱਲਦਾ ਨਹੀਂਗਾ। ਪਾਸ ਫਿਰ ਵੀ ਕਰ ਲੈਣੀ ਹੁੰਦੀ ਹੈ ਤਾਂ ਉਦੋਂ ਤੁਸੀਂ ਕਨਫਰਮ ਕਰ ਲਓਗੇ। ਖੁਰਲੀ ਤੋਂ ਅੰਦਾਜ਼ਾ ਇਹਦੀ ਹਾਈਟ ਦਾ ਲਾ ਸਕਦੇ ਹੋ ਦੋਸਤੋ, ਲਗਭਗ 1.5 ਤੋਂ 2 ਫੁੱਟ ਦੇ ਆਸ-ਪਾਸ, 0.75 2 ਫੁੱਟ ਦੀ ਖੁਰਨੀ ਹੈ ਇਸ ਸਾਈਡ ਤੋਂ। ਬਾਕੀ ਢਾਂਚਾ ਤੁਸੀਂ ਹੁਣ ਇਹਦਾ ਵੇਖ ਹੀ ਲਿਆ। ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।